ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਅਮ੍ਰਿੰਤਸਰ ਸ਼ਾਹੀ ਪੱਗ ਦੀ ਵੀਡੀਓ, ਜਿਹਦੀ ਲੈਂਥ ਹੈਗੀ ਆ ਸਾਢੇ ਸੱਤ ਮੀਟਰ ਤੇ ਕੱਪੜਾ ਹੈਗਾ ਫੁੱਲ ਵੈਲ। ਤੇ ਜਿਹੜੀ ਆਪਾਂ ਪੁਣੀ ਕਰੀ ਆ ਉਹ ਆਮ ਆਮ ਤਰੀਕੇ ਨਾਲ ਹੀ ਕਰੀ ਆ, ਤੇ ਜਿਹੜਾ ਆਪਾਂ ਬੇਸ ਬੰਨਿਆ ਥੱਲੇ ਸਾਈਡ ਤੇ ਜੋੜਾ ਕਰਕੇ ਬੰਨਿਆ। ਤੇ ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਉਹ ਆਪਾਂ ਪਹਿਲਾਂ ਸਿਰ ਦੇ ਸੈਂਟਰ 'ਚੋਂ ਲੜ ਨੂੰ ਲਿਆ ਕੇ ਜਿਹੜਾ ਮੋਟਾ ਪਾਸਾ ਉੱਪਰ ਰੱਖਣਾ, ਜਿਹੜਾ ਖੁੱਲ੍ਹਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ। ਪਹਿਲਾਂ ਥੱਲੜਾ ਪਹਿਲਾਂ ਉੱਪਰਲਾ ਪੱਲਾ ਖਿੱਚ ਲੈਣਾ, ਖਿੱਚ ਕੇ ਲੜ ਨੂੰ ਪੂਰਾ ਸਾਫ਼ ਕਰ ਲੈਣਾ। ਸਾਫ਼ ਕਰਕੇ ਹਲਕਾ ਜਿਹਾ ਆਪਾਂ ਥੱਲੇ ਨੂੰ ਮੋੜ ਦੇਣਾ ਹੈ। ਮੋੜ ਕੇ ਫਿਰ ਆਪਾਂ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਦੂਜਾ ਲੜ ਲਗਾਉਣਾ ਉਹਨੂੰ ਆਪਾਂ ਬੈਕ ਤੋਂ ਦੱਬ ਕੇ ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਹ ਲੜ ਦੇ ਹਲਕਾ ਜਿਹਾ ਥੱਲੇ ਰੱਖ ਲੈਣਾ। ਲੜ ਨੂੰ ਥੱਲੇ ਰੱਖ ਕੇ ਆਪਾਂ ਜਿੰਨੀ ਕੁ ਉੱਪਰੋਂ ਨੋਕ ਚੌੜੀ ਰੱਖਣੀ ਆ ਉਨਾ ਕੁ ਗੈਪ ਛੱਡ ਕੇ ਆਪਾਂ ਲੜ ਬਣਾਵਾਂਗੇ। ਪਹਿਲਾਂ ਪੁਣੀ ਨੂੰ ਆਪਾਂ ਚੰਗੀ ਤਰ੍ਹਾਂ ਚੌੜੀ ਕਰ ਲੈਣਾ। ਚੌੜੀ ਕਰਕੇ ਜਿੰਨਾ ਕੁ ਆਪਾਂ ਚੌੜਾ ਲੜ ਰੱਖਣਾ ਉਨਾ ਕੁ ਗੈਪ ਛੱਡ ਕੇ ਆਪਾਂ ਡਬਲ ਲੜ ਬਣਾ ਦੇਣੇ ਨੇ। ਆਪਾਂ ਬਾਦ ਦੇ ਨਾਲ ਪੇਚਾਂ ਦੀ ਸਫਾਈ ਕਰ ਲੈਣੀ ਆ। ਪੇਚਾਂ ਦਾ ਫਾਸਲਾ ਅਤੇ ਮੋਟਾਈ ਆਪਾਂ ਬਰਾਬਰ ਹੀ ਰੱਖਣੀ ਆ। ਅਤੇ ਜਿਹੜਾ ਆਪਾਂ ਤੀਜਾ ਲੜ ਲਗਾਉਣਾ ਉਹਨੂੰ ਵੀ ਪਹਿਲਾਂ ਚੰਗੀ ਤਰ੍ਹਾਂ ਆਪਾਂ ਖੋਲ੍ਹ ਲੈਣਾ। ਖੋਲ੍ਹ ਕੇ ਆਪਾਂ ਬੈਕ ਤੋਂ ਉਸੇ ਤਰੀਕੇ ਨਾਲ ਦੱਬ ਲੈਣਾ। ਦੱਬ ਕੇ ਜਿਹੜਾ ਆਪਾਂ ਦੂਜਾ ਲੜ ਲਗਾਇਆ ਸੀ ਉਹ ਲੜ ਦੇ ਹਲਕਾ ਜਿਹਾ ਥੱਲੇ ਰੱਖ ਲੈਣਾ। ਥੱਲੇ ਰੱਖ ਕੇ ਜਿ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਜਿੰਨਾ ਆਪਾਂ ਨੂੰ ਉੱਪਰੋਂ ਚੌੜੀ ਰੱਖਣੀ ਆ ਉਨਾ ਕੁ ਗੈਪ ਛੱਡ ਕੇ ਆਪਾਂ ਲੜ ਬਣਾਵਾਂਗੇ। ਅਤੇ ਹੁਣ ਆਪਾਂ ਬਾਦ ਦੇ ਨਾਲ ਲੜਾਂ ਲੜਾਂ ਨੂੰ ਮੋਟੇ ਕਰਾਂਗੇ ਅਤੇ ਲੜਾਂ 'ਚ ਸਫਾਈ ਲਿਆਵਾਂਗੇ। ਹੁਣ ਆਪਾਂ ਬਾਦ ਦੇ ਨਾਲ ਜਿਹੜੇ ਲੜ ਨੇ ਉਹਨਾਂ ਦੀ ਸਫਾਈ ਕਰਾਂਗੇ ਅਤੇ ਲੜਾਂ ਨੂੰ ਬਰਾਬਰ ਮੋਟਾਈ ਦੇ ਵਿੱਚ ਲਿਆਵਾਂਗੇ।
ਹੁਣ ਜਿਹੜੀ ਆਪਾਂ pagg ਆ ਉਹ ਨੋਕ ਤੋਂ ਸੈੱਟ ਕਰ ਲਾਂਗੇ। ਜਿਹੜਾ ਆਪਾਂ ਚੌਥਾ ਲੜ ਲਗਾਉਣਾ, ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਉਣਾ ਜਿਵੇਂ ਤੁਹਾਨੂੰ ਵੀਡੀਓ ਵਿੱਚ ਪਹਿਲਾਂ ਦੱਸਿਆ ਸੀ। ਪਹਿਲਾਂ ਆਪਾਂ ਬੈਕ ਤੋਂ ਲੜ ਨੂੰ ਦੱਬ ਲੈਣਾ, ਦੱਬ ਕੇ ਜਿਹੜਾ ਆਪਾਂ ਤੀਜਾ ਲੜ ਲਗਾਇਆ ਸੀ ਉਹ ਲੜ 'ਤੇ ਹਲਕਾ ਜਿਹਾ ਥੱਲੇ ਲੜ ਨੂੰ ਰੱਖ ਲੈਣਾ ਹੈ। ਰੱਖ ਕੇ ਆਪਾਂ ਪਹਿਲਾਂ ਕੱਪੜਾ ਚੱਕ ਕੇ ਲੜ ਨੂੰ ਡੂੰਘਾ ਕਰਨਾ ਹੈ। ਡੂੰਘਾ ਕਰਕੇ ਆਪਾਂ ਥੱਲਿਓਂ ਫੇਰ ਪੇਚ ਬਣਾਵਾਂਗੇ। ਪੇਚ ਬਣਾ ਕੇ ਹੁਣ ਆਪਾਂ ਬਾਦ ਦੇ ਨਾਲ ਪੇਚਾਂ ਨੂੰ ਸੈੱਟ ਕਰਾਂਗੇ। ਜਿਹੜੇ ਲੜ ਨੇ ਉਹ ਆਪਾਂ ਬੈਕ ਤੱਕ ਬਣਾਉਣੇ ਨੇ। ਅਤੇ ਹੁਣ ਜਿਹੜੇ ਨੋਕ ਤੋਂ pagg ਆਪਾਂ ਉਹ ਸੈੱਟ ਕਰਾਂਗੇ। ਹੁਣ ਜਿਹੜਾ ਆਪਾਂ ਪੰਜਵਾਂ ਲੜ ਲਗਾਉਣਾ, ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਉਣਾ। ਜਿਹੜਾ ਆਪਾਂ ਪਹਿਲਾ ਲੜ ਅਤੇ ਛੇਵਾਂ ਲੜ ਲਗਾਇਆ ਉਹ ਆਪਾਂ ਸਿੰਗਲ ਲਗਾਵਾਂਗੇ, ਕਿਉਂਕਿ ਜੇ ਆਪਾਂ ਡਬਲ ਬਣਾਵਾਂਗੇ ਉਹ 'ਚ ਲੜ 'ਚ ਕੱਪੜਾ ਘੱਟ ਹੋਊਗਾ। ਹੁਣ ਜਿੰਨੇ ਕੁ ਆਪਾਂ ਉੱਪਰੋਂ ਚੌੜੀ ਨੋਕ ਰੱਖਣੀ ਆ, ਉਨਾ ਕੁ ਕੱਪੜਾ ਉਨੀ ਕੁ ਜਗ੍ਹਾ ਛੱਡ ਦੇਣੀ ਆ ਆਪਾਂ। ਛੱਡ ਕੇ ਲੜਾਂ ਨੂੰ ਨੋਕ 'ਤੇ ਦੱਬ ਲੈਣਾ। ਹੁਣ ਆਪਾਂ ਬਾਦ ਦੇ ਨਾਲ ਪੇਚਾਂ ਦੀ ਸਫਾਈ ਕਰ ਲੈਣੀ ਹੈ।
ਅਤੇ ਹੁਣ ਜਿਹੜਾ ਬਾਲ ਦੇ ਨਾਲ ਆਪਾਂ ਸਫਾਈ ਕਰ ਲੈਣੀ ਆ। ਜਿਹੜੇ ਵੀਰ ਸਾਡੇ ਚੈਨਲ 'ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਹੋਰ ਨਵੇਂ ਨਵੇਂ ਤਰੀਕੇ ਦੀਆਂ ਪੱਗਾਂ ਦੀਆਂ ਵੀਡੀਓ ਮਿਲਦੀਆਂ ਰਹਿਣ। ਅਤੇ ਹੁਣ ਜਿਹੜਾ ਆਪਾਂ ਛੇਵਾਂ ਲੜ ਲਗਾਉਣਾ, ਉਹਨੂੰ ਆਪਾਂ ਸਿੰਗਲ ਲਾਵਾਂਗੇ। ਪਹਿਲਾਂ ਲੜ ਨੂੰ ਬੈਕ ਤੋਂ ਦੱਬ ਲੈਣਾ, ਦੱਬ ਕੇ ਆਪਾਂ ਥੱਲੇ ਹਲਕਾ ਜਿਹਾ ਮੋੜ ਦੇਣਾ, ਮੋੜ ਕੇ ਆਪਾਂ ਸਫਾਈ 'ਚ ਲੜ ਨੂੰ ਲਗਾ ਦੇਣਾ ਹੈ। ਹੁਣ ਆਪਾਂ ਬਾਲ ਦੇ ਨਾਲ ਪੇਚਾਂ ਦੀ ਸਫਾਈ ਕਰ ਲੈਣੀ ਹੈ। ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਜਿੱਥੇ ਆਪਾਂ ਲੜ ਨੂੰ ਮੋੜਿਆ ਸੀ, ਆਪਾਂ ਉੱਥੇ ਪਹਿਲਾਂ ਪੱਗ ਪਿੰਨ ਲਗਾ ਲੈਣਾ ਹੈ। ਪੱਗ ਪਿੰਨ ਲਗਾ ਕੇ ਜਿਹੜਾ ਲੜ ਆ ਉਹਨੂੰ ਆਪਾਂ ਉੱਪਰ ਅਤੇ ਥੱਲੇ ਅੱਧਾ ਅੱਧਾ ਫੋਲਡ ਕਰ ਲੈਣਾ। ਫੋਲਡ ਕਰਕੇ ਫਿਰ ਆਪਾਂ ਜਿਹੜਾ ਪੱਗ ਪਿੰਨ ਲਗਾਇਆ ਸੀ ਉਹ ਲੜ ਦੇ ਥੱਲੇ ਰੱਖ ਲੈਣਾ। ਥੱਲੇ ਰੱਖ ਕੇ ਫਿਰ ਆਪਾਂ ਸੱਜੇ ਪਾਸੇ ਵੱਲ ਨੂੰ ਮੋੜ ਦੇਣਾ ਹੈ। ਮੋੜ ਕੇ ਆਪਾਂ ਲੜ ਨੂੰ ਲਗਾ ਲੈਣਾ।